ਹਲਕਾ ਸਰਦੂਲਗੜ੍ਹ ਤੋਂ ਗੁਰਪ੍ਰੀਤ ਬਣਾਵਾਲੀ ਜੀ, ਹਲਕਾ ਫਤਿਹਗੜ੍ਹ ਸਾਹਿਬ ਤੋਂ ਲਖਵੀਰ ਸਿੰਘ ਰਾਏ ਜੀ, ਹਲਕਾ ਆਦਮਪੁਰ ਤੋਂ ਜੀਤ ਰਾਮ ਭੱਟੀ ਜੀ।
ਹੁਣ ਅਸੀਂ ਜਿਤਾ ਕੇ ਉਹਨਾਂ ਨੂੰ ਅਸੈਂਬਲੀ ਦੇ ਵਿੱਚ ਭੇਜਣਾ ਆ, ਕਿਉਂਕਿ ਮਿਸਾਲ ਪੈਦਾ ਕਰ ਦੇਣੀ ਆ ਕਿ ਮਹਿੰਦਰ ਭਗਤ ਜੀ ਜੋ ਸਾਡੇ ਜਾਣੇ ਪਛਾਣੇ ਬਹੁਤ ਹੀ ਮਿਹਨਤੀ, ਇਮਾਨਦਾਰ ਜੋ ਸ਼ਖਸੀਅਤ ਆ, ਆਪਾਂ ਦਿਨ ਰਾਤ ਡਟ ਜਾਈਏ ਔਰ ਉਹਨਾਂ ਨੂੰ ਜਿਤਾ ਕੇ ਅਸੈਂਬਲੀ ਦੇ ਵਿੱਚ ਭੇਜੀਏ।
ਕੰਮ ਨਹੀਂ ਕੀਤਾ ਉਹਨਾਂ ਨੇ। ਗੈਰ ਕਾਨੂੰਨੀ ਨਸ਼ੇ ਵਾਲੇ ਤੋਂ ਉਹਨਾਂ ਦੀਆਂ ਗੱਡੀਆਂ 'ਚ ਘੁੰਮਦੇ ਸੀ, ਸਵਾਰੀਆਂ ਕਰਦੇ ਸੀ, ਝੂਟੇ ਲੈਂਦੇ ਸੀ। ਕੁਝ ਫੜੇ ਗਏ ਤੇ ਕੁਝ ਫੜੇ ਜਾਣਗੇ, ਰਹਿਣਾ ਕੋਈ ਨਹੀਂ।
ਆਮ ਆਦਮੀ ਪਾਰਟੀ। ਮੰਚ ਤੇ ਵਿਰਾਜਮਾਨ
ਦੋਸਤੋ, ਦੱਸ ਦਈਏ ਕਿ ਜਲੰਧਰ ਜ਼ਿਮਨੀ ਚੋਣ ਨੂੰ ਲੈ ਕੇ ਅੱਜ ਚੋਣ ਦਫ਼ਤਰ ਖੋਲ੍ਹਿਆ ਗਿਆ ਹੈ, ਜੋ ਕਿ ਮਹਿੰਦਰ ਭਗਤ ਦੇ ਹੱਕ ਦੇ ਵਿੱਚ।
ਪੰਜਾਬ ਸਰਕਾਰ ਤੋਂ ਮਿਨਿਸਟਰ ਸਾਹਿਬਾਨ।
ਜਲੰਧਰ ਵੈਸਟ ਦੇ ਲੋਕਾਂ ਨੇ ਜਿਹੜਾ ਉਹ ਦੇ ਦੇਣਾ। ਤੇ ਇਹ ਸੀਟ ਲੋਕ ਵੀ ਬੜੇ ਸਿਆਣੇ, ਲੋਕਾਂ ਨੂੰ ਪਤਾ ਕਿ ਜਿਹਦੀ ਸਰਕਾਰ ਆ, ਜੇ ਉਹਦਾ ਹੀ ਐਮਐਲਏ ਚੁਣ ਕੇ ਭੇਜਾਂਗੇ ਤੇ ਸਾਡੇ ਇਲਾਕੇ ਦੀ, ਸਾਡੀ ਵਿਧਾਨ ਸਭਾ ਦੀ ਵੱਧ ਤੋਂ ਵੱਧ ਡਿਵੈਲਪਮੈਂਟ ਹੋਊਗੀ, ਲੋਕਾਂ ਦੇ ਕੰਮ ਹੋਣਗੇ। ਜਦੋਂ ਆਪਦੇ ਇਲਾਕੇ ਦਾ, ਆਪਦੀ ਵਿਧਾਨ ਸਭਾ ਦਾ ਨੁਮਾਇੰਦਾ ਵਿਧਾਨ ਸਭਾ ਦੇ ਵਿੱਚ ਐਮਐਲਏ ਬਣ ਕੇ ਕੰਮ ਕਰੂਗਾ ਤੇ ਆਪੇ ਹੀ ਵਿਧਾਨ ਸਭਾ ਦਾ ਵਿਕਾਸ ਵੀ ਹੋਵੇਗਾ ਤੇ ਲੋਕਾਂ ਦੇ ਕੰਮ ਵੀ ਹੋਣਗੇ। ਲੋਕ ਬੜੇ ਸੂਝਵਾਨ ਨੇ, ਸਿਆਣੇ ਨੇ। ਤੇ ਬਾਕੀ ਰਹੀ ਗੱਲ ਇਸ ਹਲਕੇ 'ਚ ਜਿਹੜੀ ਜਿਮਨੀ ਚੋਣ ਹੋਈ ਆ, ਉਹ ਇੱਥੋਂ ਜਿਹੜੇ ਆਪਾਂ ਦੋ ਹਜ਼ਾਰ ਬਾਈ ਦੇ ਵਿੱਚ ਐਮਐਲਏ ਬਣਾ ਕੇ ਭੇਜੇ ਸੀ, ਉਹਨਾਂ ਦੀਆਂ ਆਪ ਹੁਦਰੀਆਂ ਕਰਕੇ, ਪਾਰਟੀ ਛੱਡਣ ਕਰਕੇ ਇਹ ਚੋਣ ਕਰਨੀ ਪਈ ਆ। ਤੇ ਲੋਕ ਉਹਨਾਂ ਬੰਦਿਆਂ ਨੂੰ ਕਦੀ ਮੂੰਹ ਨਹੀਂ ਲਾਉਣਗੇ ਜਿਹੜੇ ਕਦੀ ਉਸ ਪਾਰਟੀ ਤੇ ਕਦੀ ਇਸ ਪਾਰਟੀ ਤੇ ਕਦੀ ਉਸ ਰਸਤੇ ਤੇ ਕਦੀ ਇਸ ਰਸਤੇ। ਲੋਕ ਮਹਿੰਦਰ ਭਗਤ ਜੀ ਨੂੰ ਤੇ ਇਹਨਾਂ ਦੇ ਪਿਤਾ ਜੀ ਚੁੰਨੀ ਲਾਲ ਭਗਤ ਜੀ ਨੂੰ ਦਿਲਾਂ ਦੇ ਵਿੱਚ ਵਸਾ ਕੇ ਬੈਠੇ ਆ। ਜਦੋਂ ਅਸੀਂ ਲੋਕਾਂ ਨੂੰ ਵੋਟ ਲਈ ਅਪੀਲ ਕਰਨ ਜਾਂਦੇ ਆ ਤੇ ਲੋਕ ਆਪ ਮੁਹਾਰੇ ਬੋਲ ਉੱਠਦੇ ਆ, ਆਪ ਕਹਿੰਦੇ ਆ ਕਿ ਸਾਡੇ ਜੇ ਘਰਾਂ ਨੂੰ ਵਾਟਰ ਸਪਲਾਈ ਦੇ ਕਨੈਕਸ਼ਨ ਦਿੱਤੇ ਜਾਂ ਸੀਵਰੇਜ ਦੇ ਕਨੈਕਸ਼ਨ ਸਾਡੇ ਗਲੀਆਂ ਦੇ ਵਿੱਚ ਦਿੱਤੇ ਜਾਂ ਸੜਕਾਂ ਪੱਕੀਆਂ ਕੀਤੀਆਂ ਤੇ ਉਹ ਚੁੰਨੀ ਲਾਲ ਭਗਤ ਜੀ ਨੇ ਸਾਡੇ ਕੰਮ ਕੀਤੇ। ਇਲੀਗਲ ਕਲੋਨੀਆਂ ਦੇ ਵਿੱਚ ਵੀ ਸੀਵਰੇਜ, ਵਾਟਰ ਸਪਲਾਈ ਦਾ ਕਨੈਕਸ਼ਨ ਦੇ ਕੇ ਇਲੀਗਲ ਕਲੋਨੀਆਂ ਨੂੰ ਲੀਗਲ ਕਰਾਇਆ ਚੁੰਨੀ ਲਾਲ ਭਗਤ ਜੀ ਨੇ। ਤੇ ਜਿਵੇਂ ਚੁੰਨੀ ਲਾਲ ਭਗਤ ਜੀ ਕੰਮ ਕਰਦੇ ਰਹੇ, ਉਸੇ ਤਰ੍ਹਾਂ ਹੀ ਕੰਮ ਕਰਨ ਦਾ ਜਜ਼ਬਾ ਸਾਡੇ ਵੱਡੇ ਭਰਾ ਮਹਿੰਦਰ ਭਗਤ ਜੀ ਨੂੰ ਵੀ ਆ। ਤੇ ਲੋਕ ਵੱਡੀ ਲੀਡ ਨਾਲ, ਤੇ ਇੱਕ ਸਭ ਤੋਂ ਵੱਡੀ ਗੱਲ, ਲੋਕ ਇਹਨਾਂ ਨੂੰ ਇੱਕ ਇਮਾਨਦਾਰ, ਨੇਕ ਤੇ ਦਿਲਾਂ ਤੇ ਰਾਜ ਕਰਨ ਵਾਲਾ ਨੇਤਾ ਦੱਸਦੇ ਆ। ਜਦੋਂ ਅਸੀਂ ਸੰਗਤ ਕੋਲ ਜਾਂਦੇ ਆ ਤਾਂ ਮਹਿੰਦਰ ਭਗਤ ਜੀ ਦੀਆਂ ਲੋਕ ਤਾਰੀਫਾਂ ਕਰਦੇ ਨਹੀਂ ਥੱਕਦੇ। ਤੇ ਨਾਲ ਲੋਕ ਇਹ ਵੀ ਕਹਿੰਦੇ ਆ ਕਿ ਇੱਕ ਵਧੀਆ ਕੈਂਡੀਡੇਟ ਨੂੰ ਤੁਸੀਂ ਟਿਕਟ ਦਿੱਤੀ ਆ, ਇਹਨੂੰ ਜਿਤਾਉਣਾ ਸਾਡਾ ਆਪਦਾ ਮੁੱਢਲਾ ਫਰਜ਼ ਆ। ਲੋਕ
ਦਫ਼ਤਰ ਦੀ ਓਪਨਿੰਗ ਦੇ ਸਮੇਂ ਪਹੁੰਚੇ ਸਮੁੱਚੇ ਜਲੰਧਰ ਤੋਂ ਸਾਰੇ ਹੀ ਸਤਿਕਾਰਯੋਗ ਸਾਥੀ, ਮੇਰੀਆਂ ਮਾਵਾਂ, ਭੈਣਾਂ, ਨੌਜਵਾਨ ਸਾਥੀ ਵੀ, ਸਾਰੇ ਸਾਡੇ ਵਰਕਰ, ਵਲੰਟੀਅਰ ਔਰ ਸਟੇਜ ਉੱਤੇ ਵਿਰਾਜਮਾਨ ਮੇਰੇ ਸਾਰੇ ਹੀ ਸਤਿਕਾਰਯੋਗ ਕੁਲੀਗ ਮੰਤਰੀਗਣ, ਸਾਰੇ ਐਮਐਲਏ ਸਾਹਿਬਾਨ, ਪਾਰਟੀ ਦੇ ਅਹੁਦੇਦਾਰ, ਚੇਅਰਮੈਨ ਸਾਹਿਬਾਨ ਔਰ ਤੁਹਾਡੇ ਆਪਣੇ ਸ਼ਰਾਫਤ ਦੀ ਮੂਰਤੀ, ਲੋਕਾਂ ਦੇ ਨਾਲ ਜੁੜੇ ਹੋਏ ਤੁਹਾਡੇ ਆਪਣੇ ਉਮੀਦਵਾਰ ਮੇਰੇ ਵੀਰ ਮਹਿੰਦਰ ਭਗਤ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ, ਜਲੰਧਰ ਵੈਸਟ ਦੇ ਨਿਵਾਸੀਆਂ ਨੂੰ ਇਸ ਗੱਲ ਦੀ ਮੁਬਾਰਕਬਾਦ ਕਿ ਇੱਕ ਬਹੁਤ ਸੁਨਹਿਰੀ ਮੌਕਾ ਉਹ ਜਲੰਧਰ ਵੈਸਟ ਨੂੰ ਮਿਲ ਰਿਹਾ ਹੈ ਕਿ ਜੋ ਅੱਜ ਤੋਂ ਸਵਾ ਦੋ ਸਾਲ ਪਹਿਲਾਂ ਇੱਕ ਬਹੁਤ ਵੱਡੀ ਗਲਤੀ, ਬਹੁਤ ਵੱਡਾ ਬਲੰਡਰ ਇੱਕ ਇਹੋ ਜਿਹੇ ਵਿਅਕਤੀ ਨੂੰ ਚੁਣ ਕੇ ਹੋ ਗਿਆ ਕਿ ਜਿਹਨੇ ਲੋਕ ਸੇਵਾ ਨੂੰ ਸਮਰਪਿਤ ਹੋਣ ਦੀ ਥਾਂ ਤੇ ਆਪਦੇ ਨਿੱਜੀ ਇੰਟਰਸਟਾਂ ਨੂੰ ਪਹਿਲ ਦਿੱਤੀ। ਅੱਜ ਜਲੰਧਰ ਵੈਸਟ ਦੇ ਲੋਕਾਂ ਨੂੰ ਉਹ ਜਿਹੇ ਵਿਅਕਤੀ ਤੋਂ ਖਹਿੜਾ ਛੁਡਾ ਕੇ ਇੱਕ ਚੰਗੇ, ਇਮਾਨਦਾਰ, ਸ਼ਰੀਫ ਔਰ ਕੰਮ ਕਰਨ ਦੀ ਲੈਗੇਸੀ ਹੈ ਜਿਨ੍ਹਾਂ ਦੇ ਪਰਿਵਾਰ ਦੀ, ਅੱਜ ਉਹਨਾਂ ਨੂੰ ਸੇਵਾ ਬਖਸ਼ਣ ਦਾ ਮੌਕਾ ਮਿਲ ਰਿਹਾ। ਤੁਹਾਨੂੰ ਇਸ ਇਸ ਗੱਲ ਦੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ।